ਹੋ, ਸਕੂਲ ਨਹੀਂ ਗਾ ਜਾਣਾ?
ਮੈਂ ਨੀ ਜਾਣਾ, ਮੈਂ ਮੰਮਾ ਕੋਲ ਜਾਣਾ ਨਾਨਕੇ।
ਵੇਖਾਂ ਕਿੱਦਾਂ ਉੱਧਰ ਆ ਵਾ ਮੰਮਾ ਕੋਲੋਂ। ਚੱਲ ਉੱਠ ਤਾਂ ਥਾਂ ਨੂੰ ਹੋ।
ਮੈਂ ਨੀ ਜਾਣਾ, ਮੈਂ ਮੰਮਾ ਕੋਲ ਜਾਣਾ।
ਤੂੰ ਮੇਰੇ ਕੋਲ ਚਪੇੜਾਂ ਤੇ ਨਹੀਂ ਖਾਣੀਆਂ?
ਤੈਨੂੰ ਬੜਾ ਗੋਪੀ ਦਾ ਫਿਕਰ ਵਾ, ਮੇਰਾ ਤੇ ਤੈਨੂੰ ਇੱਥੇ ਆਈ ਦਾ ਕੋਈ ਫਿਕਰ ਨਹੀਂ ਆ, ਉਹਦਾ ਤੈਨੂੰ ਬੜਾ ਦਰੇਕ ਚੜਿਆ ਵਾ।
ਦੀਦੀ ਫਿਰ ਵੀ ਨਿਆਣਾ ਵਾ, ਮੈਂ ਤੇ ਤਾਂ ਪੁੱਛਣ ਦੀ ਆ ਕਿ ਨਿਆਣੇ ਦਾ ਫੋਨ ਆਇਆ ਵੀ ਆ ਕਿ ਨਹੀਂ।
ਮੰਮੀ ਕੀ ਕਰਨ ਡਈ ਆ?
ਕੁਛ ਨੀ, ਸਬਜ਼ੀ ਡਈ ਚੀਰਨ।
ਤੇ ਉਹ ਕਿੱਥੇ ਗਈ? ਉਹ ਨੀ ਸਬਜ਼ੀ ਚੀਰ ਸਕਦੀ? ਤੂੰ ਨਹੀਂ ਚੀਰਨ ਸਬਜ਼ੀ?
ਇੱਥੇ ਹੀ ਆ, ਮੈਂ ਕਿਹਾ ਚੱਲ ਮੈਂ ਚੀਰ ਦਿੰਨੀ ਆ ਤੇ ਫਿਰ ਤੜਕਾ ਲਾ ਲੇਗੀ ਆਪੇ।
ਤੇ ਕੀ ਗੱਲ, ਜੇ ਤੜਕਾ ਲਾ ਸਕਦੀ ਤੇ ਸਬਜ਼ੀ ਨਹੀਂ ਚੀਰ ਸਕਦੀ?
ਉਹ ਚੱਲ ਕੋ ਕੋਈ ਨੀ, ਥੋੜਾ ਬਹੁਤਾ ਕਰਾ ਲਈਦਾ ਵਾ ਨਾਲ, ਹੁਣ ਜੇ ਇਸ ਤਰ੍ਹਾਂ ਬਿਲਕੁਲ ਹੀ ਬਹਿ ਗਏ ਤੇ ਬਹਿ ਗਏ, ਫਿਰ ਮੁੜ ਕੇ ਕਹਿ ਕਹਿ ਰੋਟੀ ਵੀ ਨੀ ਪੁੱਛਿਆ ਕਰਨੀ।
ਹੱਥਾਂ ਨੂੰ ਮਹਿੰਦੀ ਤੇ ਨਹੀਂ ਲੱਗੀ ਉਹਦਿਆਂ ਨੂੰ? ਤੈਨੂੰ ਓਦਾਂ ਹੀ ਨਹੀਂ ਬਹਿ ਕੇ ਖਾਣਾ ਆਉਂਦਾ, ਤੂੰ ਖਾ ਹੀ ਨਹੀਂ ਸਕਦੀ ਬਹਿ ਕੇ।
ਤੂੰ ਕੀ ਕਰਦੀ ਆਈ ਆ?
ਮੈਂ ਕੀ ਕਰਨਾ ਵਾ?
ਹੈਂ?
ਮੈਂ ਨੀ ਤੇਰੇ ਵਾਂਗੂ ਹਾਂ ਕੰਮ ਕੁਮ ਕਰਦੀ, ਕਰਮਨੀ ਸਾਰੇ ਉਹਦੇ ਕੋਲੋਂ ਹੀ।
ਕਿਉਂ?
ਮੈਂ ਸੁੱਤੀ ਉੱਠ ਕੇ ਆਈ ਆ ਕਿ ਮੈਨੂੰ ਕੀ ਲੋੜ ਆ ਕੰਮ ਕਰਨ ਦੀ, ਉੱਥੇ ਵੀ ਕਰਕੇ ਆਵਾਂ ਤੇ ਇੱਥੇ ਵੀ ਕਰਾਂ।
ਚੱਲ ਥੋੜਾ ਬਹੁਤਾ ਤਾਂ ਕਰਨਾ ਪੈਂਦਾ ਹੀ ਆ ਨਾਲ, ਇਹ ਥੋੜਾ ਵੀ ਨਹੀਂ ਕਰਨਾ ਪੈਂਦਾ।
ਉਹ ਜਾ ਮਾਤਾ, ਕਰਦੀ ਰਿਹਾ ਕਰ ਤੂੰ, ਤੂੰ ਜੋ ਹੈਗੀ ਕੰਮ ਕਰਨ ਨੂੰ ਨਾਲ, ਮੈਂ ਤਾਂ ਕਦੀ ਵੀ ਨਹੀਂ ਕਰਦੀ।
ਹੂੰ।
ਮੈਂ ਤਾਂ ਕੱਲ ਚੰਗੀ ਖਾਤਰ ਕੀਤੀ ਸੀ ਉਹਦੀ, ਗਾੜੀ ਗੱਲ ਨਹੀਂ ਆਈ ਉਹਨੂੰ।
ਕਿਉਂ? ਕਿਉਂ?
ਤੇ ਕਿਉਂ ਤੈਨੂੰ ਨਹੀਂ ਪਤਾ ਕਿਉਂ? ਉਹਨੂੰ ਮੇਰੇ ਦੁਆਲੇ ਕਰਾਇਆ ਸੀ ਕਹਿ ਕਹਿ ਕੇ, ਮੈਂ ਤਾਂ ਫਿਰ ਕੀਤੀ ਕਾਬੂ ਉੱਥੇ ਚੌਂਕੇ ਦੇ ਵਿੱਚ ਹੀ।
ਲਵਲੀ ਨੂੰ? ਇਹਦੇ ਦੁਆਲੇ ਹੋਈ ਸੀ ਤੇ ਚੰਗੀ ਲਾਫਾ ਕਰਨੀ ਸੀ ਫਿਰ ਉਹਦੀ।
ਲਵਲੀ ਨੂੰ ਕਰਾਇਆ ਨਹੀਂ ਮੈਂ ਮੈਂ ਤਾਂ ਉਹਦਾ ਫੱਕਾ ਨਹੀਂ ਛੱਡਿਆ, ਗਾੜੀ ਮੁੜ ਕੇ ਗੱਲ ਨਹੀਂ ਆਉਂਦੀ।
ਹੂੰ।
ਮੈਂ ਕਿਹਾ ਸਾਰਾ ਦਿਨ ਤੇ ਉਹ ਰਹਿੰਦਾ ਬਾਹਰ, ਉਹਨੂੰ ਭਲਾ ਗੱਲਾਂ ਦਾ ਕਿੱਥੋਂ ਪਤਾ ਲੱਗਦਾ ਵਾ?
ਆ ਤੇ ਦੱਸਦੀ ਤੇ ਫੇਰ ਹੀ ਆਉਂਦੀ ਆ, ਪਤਾ ਲੱਗਦਾ ਵਾ।
ਇਹੋ ਹੀ ਕੰਨ ਭਰਦੀ ਆ ਉਹਦੇ, ਉਸਕੀ ਨਹੀਂ ਕਰਦੀ ਹੁਣ।
ਨਾ।
ਇਹ ਤੇਰੇ ਕੋ ਨਹੀਂ ਰੋਕ ਆਉਂਦੀ ਇਹਨੂੰ, ਮੈਂ ਹੀ ਕਰਦੀ ਆ ਇਹਨੂੰ। ਤੂੰ ਤੇ ਬਸ ਹਾਂ ਚੀਰਦੀ ਰਿਹਾ ਕਰ, ਕਦੀ ਸਬਜ਼ੀ ਚੀਰਤੀ, ਕਦੀ ਕੋਈ ਕੰਮ ਕਰਤਾ, ਕਦੀ ਕੋਈ ਕਰਤਾ। ਮੈਂ ਤਾਂ ਨਹੀਂ ਕਰਾਉਂਦੀ ਲਾਗੋਂ, ਉੱਥੇ ਵੀ ਕਰਕੇ ਆਵਾਂ ਤੇ ਇੱਥੇ ਵੀ ਕਰਾਂ, ਮੈਂ ਠੇਕਾ ਲਿਆ।
ਪਿੰਡੋਂ ਆਇਆ ਫੋਨ ਫਾਨ ਕੋਈ ਕਿ ਨਹੀਂ?
ਮੰਮੀ ਪਿੰਡੋਂ ਫੋਨ ਨੀ ਗਾ ਆਇਆ ਕੋਈ ਵੀ, ਮੈਨੂੰ ਤਾਂ ਨਹੀਂ ਉਹਨੇ ਕੀਤਾ, ਉਹਨੂੰ ਪਤਾ ਸੀ ਇਹਨੇ ਗਾੜੀਆਂ ਉਲਟਾ ਹੀ ਬੋਲਣਾ ਵਾ।
ਹਾਂ।
ਲਵਲੀ ਨੂੰ ਕੀਤਾ ਸੀ ਉਹ, ਉਹਨੂੰ ਕਿਤੇ ਦੱਸਦੀ ਹੋਣੀ ਆ, ਉਹ ਆ ਕੇ ਤੇ ਮੇਰੇ ਦੁਆਲੇ ਹੁੰਦਾ ਸੀ।
ਹਾਂ। ਫਿਰ
ਮੈਂ ਤਾਂ ਉਹਨੂੰ ਵੀ ਚੰਗੀ ਠੰਡ ਪਾਈ ਫਿਰ।
ਨਹੀਂ ਫਿਰ ਕਸੂਰ ਫਿਰ ਕਿਹਦਾ ਕੱਢਿਆ, ਤੇਰਾ ਕੱਢਿਆ ਨੇ ਕਿ ਉਹਦਾ ਦਾ ਸੀ?
ਉਹਨੇ ਤੇ ਮੇਰਾ ਹੀ ਕੱਢਣਾ ਸੀ, ਉਹਨੇ ਤੇ ਲਵਲੀ ਕੋ ਮੇਰਾ ਹੀ ਕੱਢਣਾ, ਉਹ ਮੇਰੇ ਦੁਆਲੇ ਹੋਣ ਡਿਆ, ਤੇਰਾ ਕਸੂਰ ਆ, ਤੇਰਾ ਕਸੂਰ ਆ।
ਹਾਂ।
ਮੈਂ ਕਿਹਾ ਤੈਨੂੰ ਭੈਣ ਨਹੀਂ ਦਿਖਦੀ, ਤੈਨੂੰ ਤਾਂ ਤੈਨੂੰ ਉਹ ਦਿਖਦੀ ਆ।
ਤੇ ਤੂੰ ਤੂੰ ਆਪ ਲਾ ਕੇ ਤੇ ਵੇਖ ਪੁੱਛ ਲੈਣਾ ਸੀ ਇੱਕ ਵਾਰੀ ਰਾਜੀ ਬਾਜੀ ਉਹਨੂੰ।
ਮੈਂ ਕੋ ਲਾਵਾਂ, ਮੈਂ ਤੇ ਕਦੀ ਵੀ ਨਹੀਂ ਲਾਉਂਦੀ, ਬਾਹਰ ਵਾਲੇ ਦਾ ਵੀ ਆਉਣ ਡਿਆ, ਮੈਂ ਤਾਂ ਉਹਦਾ ਵੀ ਨਹੀਂ ਚੁੱਕਿਆ।
ਕਿਉਂ ਚੁੱਕਿਆ ਕਿਉਂ ਨੀ, ਕਿਹੜੀ ਗੱਲ ਤੈਨੂੰ ਚੁੱਕਿਆ? ਚੱਲ ਸੱਸ ਦਾ ਤੂੰ ਫੋਨ ਨਹੀਂ ਚੁੱਕਣਾ ਤੇ ਨਾ ਚੁੱਕ, ਤੇ ਪ੍ਰਾਹੁਣੇ ਦਾ ਫੋਨ ਚੁੱਕ, ਪਤਾ ਲੱਗੇਗਾ ਵੀ ਉਹਨੇ ਚੁੱਕਿਆ ਵਾ ਮੇਰਾ ਫੋਨ ਉਹਨੇ।
ਉਹ ਮੰਮੀ ਮੈਂ ਤੇ ਡਰਦੀ ਨਹੀਂ ਨੀ ਉਹਦਾ ਫੋਨ ਚੁੱਕਿਆ। ਮੈਂ ਕਿਹਾ ਇਹਨੇ ਪਿੰਡ ਫੋਨ ਕੀਤਾ ਹੋਣਾ ਵਾ ਤੇ ਉਹਨੇ ਇਹਨੂੰ ਚੰਗਾ ਭਖਾਇਆ ਹੋਣਾ ਵਾ, ਮੈਂ ਤੇ ਤਾਂ ਨਹੀਂ ਚੁੱਕਿਆ। ਤੇ ਚੱਲ ਕੋਈ ਨਹੀਂ, ਹੁਣ ਉਹਦਾ ਫੋਨ ਆਊਗਾ ਨਾ ਤੇ ਚੁੱਕ ਲੂੰਗੀ ਮੈਂ।
ਜੇ ਉਹਨੇ ਭਖਾਇਆ ਵੀ ਹੋਵੇਗਾ ਨਾ ਤੇ ਦਵੱਲੀਓਂ ਬੁਰੀ ਨੂੰ ਨਾ ਬਣ।
ਉਹ ਆਹੋ ਮੰਮੀ, ਬੁਰੀ ਮੈਂ ਕੀ ਬਣਨਾ ਵਾ, ਮੈਂ ਤੇ ਡਰਦੀ ਨੇ ਨਹੀਂ ਚੁੱਕਿਆ। ਕੋਈ ਗੱਲ ਨਹੀਂ, ਆਉਂਦਾ ਵਾ ਨਾ ਫੋਨ ਉਹਦਾ ਤੇ ਕੋਈ ਨਹੀਂ, ਮੈਂ ਆਪਣੇ ਹਿਸਾਬ ਨਾਲ ਉਹਨਾਂ ਗੱਲ ਕਰ ਲੈਣੀ ਆ। ਨਾਲੇ ਵੈਸੇ ਵੀ ਉਹ ਆਉਣ ਵਾਲਾ ਵਾ, ਉਹਨੇ ਆ ਕੇ ਤੇ ਫੇਰ ਮੇਰੇ ਹੀ ਦੁਆਲੇ ਹੋਣਾ।
ਤੇ ਜੇ ਉਹਨੇ ਭਖਾਇਆ ਹੋਇਆ ਚੰਗਾ ਰੱਖ ਕੇ ਉਹਨੇ ਤੇ ਤੈਨੂੰ ਨੀ ਉਹਨੇ ਛੱਡਣਾ ਫਿਰ, ਵੇਖ ਲਈ ਉਹਨੇ।
ਉਹ ਕੋਈ ਗੱਲ ਨਹੀਂ, ਕਹਿ ਦੂੰਗੀ ਮੈਂ ਉਹਨੂੰ ਵੀ ਉਹ ਕਿਹੜੀ ਘੱਟ ਵਾ, ਪਤਾ ਹੀ ਆ ਉਹਨੂੰ ਜਿੱਦਾਂ ਦੀ ਹੈਗੀ ਆ, ਉਹਦੀ ਮਾਂ ਵਾ।
ਉਹਨੇ ਤੇਰੇ ਦੁਆਲੇ ਹੀ ਹੋਣਾ ਈ, ਵੇਖ ਲਈ ਆਣ ਕੇ। ਫੇਰ ਵੀ ਉਹਦੀ ਮਾਂ ਵਾ, ਉਹਨੇ ਮਾਂ ਵੱਲ ਦੀ ਗੱਲ ਕਰਨੀ, ਤੇਰੇ ਵੱਲ ਦੀ ਘੱਟ ਕਰਨੀ ਆ ਉਹਨੇ।
ਨਹੀਂ ਕਰਦਾ, ਪਤਾ ਵਾ ਮੈਨੂੰ। ਜੇ ਚੱਲ ਕੋਈ ਨਹੀਂ ਕਰ ਵੀ ਲਊਗਾ ਨਾ ਤੇ ਸੁਣ ਲੈਣੀ ਹੁੰਨੀ ਆ ਮੈਂ ਉਹਦੀਆਂ, ਮੈਨੂੰ ਪਤਾ ਵਾ ਉਹ ਜਿੱਦਾਂ ਦਾ ਹੈਗਾ ਵਾ।
ਹੂੰ।
ਚੱਲ ਕੋਈ ਨਹੀਂ, ਆਉਂਦਾ ਵਾ ਫੋਨ ਨਾ ਤੇ ਚੁੱਕ ਲੈਣੀ ਤੇ ਹਾਂ ਤੂੰ ਰਹਿਣ ਦੇ, ਹੱਥ ਆਪੇ ਚੀਰ ਲੈਂਦੀ ਆ ਉਹ। ਲਿਆ ਮੈਂ ਰੱਖ ਕੇ ਆਵਾਂ ਰਸੋਈ ਦੇ ਵਿੱਚ, ਤੂੰ ਨਹੀਂ ਏਦਾਂ ਹਟਣਾ ਹੈਗਾ, ਆਪੇ ਚੀਰੂਗੀ।
ਮੈਂ ਤੇ ਆਨੀ ਆ ਵੀ ਪਿੰਡ ਆਪਣੇ ਚੱਲ ਜੇ, ਚਲੋ ਪ੍ਰਾਹੁਣੇ ਦਾ ਫੋਨ ਆਉਂਦਾ ਵਾ, ਚੁੱਕੇ ਉਹਦਾ, ਨਾਲ ਪਤਾ ਲੱਗੇ ਵੀ ਕਿਹੜੇ ਮੂੰਹ ਕੁੰਦਾ ਵਾ ਤੇ ਕਿਹੜੇ ਨਹੀਂ ਕੁੰਦਾ। ਤੇ ਇਹਨੂੰ ਤੇ ਪਤਾ ਹੀ ਨਹੀਂ ਲੱਗਦਾ ਮਾਸਾ ਵੀ ਤੇ।
ਵੇ ਤੂੰ ਬੁਸਕਣ ਡਿਆ ਵਾ, ਕੀ ਹੋਇਆ ਵਾ? ਉੱਠ ਤਿਆਰ ਹੋ, ਸਕੂਲ ਨੀ ਗਾ ਜਾਣਾ?
ਮੈਂ ਨੀ ਜਾਣਾ, ਮੈਂ ਮੰਮਾ ਕੋਲ ਜਾਣਾ ਨਾਨਕੇ।
ਵੇਖਾਂ ਕਿੱਡਾ ਉੱਧਰ ਆ ਵਾ ਮੰਮਾ ਕੋਲੋਂ। ਚੱਲ ਉੱਠ ਤਾਂ ਖਾਣ ਹੋ।
ਮੈਂ ਨੀ ਜਾਣਾ, ਮੈਂ ਮੰਮਾ ਕੋਲ ਜਾਣਾ।
ਤੂੰ ਮੇਰੇ ਕੋਲ ਚਪੇੜਾਂ ਤੇ ਨਹੀਂ ਖਾਣੀਆਂ? ਜਾਣਾ ਨੀ ਤੂੰ ਸਕੂਲ?
ਮੈਂ ਮੰਮਾ ਕੋਲ ਜਾਣਾ।
ਬੋਬਿਆਂ ਨਾਲ ਪੈਸੇ ਜਾਂਦੇ ਆ ਤੇ ਕਿੱਡਾ ਮਾਂ ਪੁੱਤਾਂ ਨੇ ਪਖੰਡ ਫੜਿਆ ਵਾ। ਆ ਜਾਣਾ ਵਾ ਉਹਨੇ ਅੱਜ, ਤਿਆਰ ਹੋ, ਤੇਰੇ ਆਉਂਦੇ ਨੂੰ ਆ ਜਾਣਾ ਵਾ।
ਮੰਮਾ ਜਿੰਨੇ ਚਿਰ ਆਉਣਗੇ ਮੈਂ ਵੀ ਨਹੀਂ ਜਾਣਾ ਕਿਤੇ ਵੀ।
ਤੇ ਮੰਮਾ ਨੂੰ ਤਾਂ ਤੇਰਾ ਫਿਕਰ ਨੀਗਾ ਤੂੰ।
ਮੈਂ ਨਾਨਕੇ ਜਾਣਾ, ਚਾਹੇ ਮੰਮਾ ਲਾਗੇ ਚਾਹੇ ਤੇ ਮੈਂ ਨਹੀਂ ਜਾਣਾ ਕਿਤੇ ਵੀ।
ਚੱਲ ਸਕੂਲ ਤੇ ਜਾ, ਆਉਂਦੀ ਆ ਤੇ ਕੋਈ ਨੀ, ਦਾਦਾ ਤੇਰਾ ਛੱਡ ਆਉਂਦਾ ਵਾ।
ਮੈਂ ਨੀ ਜਾਣਾ।
ਮੈਂ ਤੇਰੇ ਦਾਦੇ ਨੂੰ ਦੱਸ ਦੇਣਾ ਈ ਤੇ ਤੇਰੇ ਕੰਨਾਂ ਤੇ ਲਾ ਦੇਣੀਆਂ ਈ ਉਹਨੇ, ਫੇਰ ਨਾ ਕਹੀਂ।
ਮੈਂ ਨੀ ਜਾਣਾ। ਕੋਈ ਗੱਲ ਨੀ, ਜਿਹਨੂੰ ਮਰਜ਼ੀ ਦੱਸ, ਮੈਂ ਨੀ ਕਿਤੇ ਵੀ ਜਾਣਾ।
ਮੈਂ ਲੱਗੀ ਦੱਸਣ, ਵੇਖੀ ਤੂੰ ਕਿੱਦਾਂ ਤਿਆਰ ਹੋਣਾ ਮਿੰਟੋ ਮਿੰਟੀ।
ਅੱਜ ਮੰਮਾ ਮੈਨੂੰ ਛੱਡ ਕੇ ਚਲ ਜਾਂਦੇ ਆ, ਮੈਂ ਮੰਮਾ ਕੋਲ ਜਾਣਾ, ਮੈਨੂੰ ਵੀ ਪਤਾ ਮੈਂ ਵੀ ਨੀ ਅੱਜ ਸਕੂਲੇ ਜਾਣਾ ਵੀ। ਦਾਦੀ ਵੀ ਲੈ ਜਾ ਛੱਡ ਆਉਂਦੀ ਸਕੂਲੇ, ਕਹਿੰਦੀ ਤਿਆਰ ਹੋ ਤਿਆਰ ਹੋ, ਮੈਂ ਨੀ ਜਾਣਾ ਕਿਤੇ ਵੀ।
ਮੇਰੀ ਸੁਣੋ ਗੱਲ, ਮੁੰਡਾ ਤਿਆਰ ਨਹੀਂ ਹੋਣ ਡਿਆ ਸਕੂਲ ਜਾਣ ਨੂੰ।
ਠੀਕ ਹੈ,
ਆਂਦਾ ਮੈਂ ਨਹੀਂ ਜਾਣਾ, ਮੰਮੀ ਵਾਂਢੇ ਗਈ ਆ।
ਤੇ ਕੋਈ ਗੱਲ ਨਹੀਂ, ਫਿਰ ਕੀ ਆ, ਛੁੱਟੀ ਕਰਾ ਲਾ।
ਛੁੱਟੀ ਕਾਹਦੀ ਕਰਾ ਲਾ? ਥੱਬਿਆਂ ਨਾਲ ਤਾਂ ਉੱਥੇ ਪੈਸੇ ਜਾਣ ਡੇ ਫੀਸਾਂ। ਛੁੱਟੀ ਕਰਾ ਲਾ, ਹੌਲੀ ਜੀ ਕਹਿਤਾ ਵਾ। ਮਾਂ ਉਹਦੀ ਨੂੰ ਤਾਂ ਫਿਕਰ ਨਹੀਂ ਹੈਗਾ ਵੀ ਭੋਰਾ ਜਿੰਨਾ ਨਿਆਣਾ ਮੈਂ ਛੱਡਿਆ ਵਾ।
ਤੈਨੂੰ ਵੀ ਇਹ ਗੱਲ ਦਾ ਪਤਾ ਵਾ, ਬੱਚੇ ਮਾਵਾਂ ਤੋਂ ਬਗੈਰ ਤਿਆਰ ਹੁੰਦੇ ਆ।
ਤੇ ਮਾਂ ਜਾਂ ਨਾਲ ਲੈ ਜਾਂਦੀ ਤੇ ਜਾਂ ਫਿਰ ਚੁੱਪ ਕਰਕੇ ਇੱਥੇ ਬਹਿ ਜਾਂਦੀ।
ਨਾਲ ਉਹਨੇ ਕਿੱਦਾਂ ਖਾਣਾ ਸੀ? ਮੁੰਡਾ ਤੇ ਸਕੂਲ ਹੀ ਤੇ ਬਾਅਦ ਚ ਹੋਇਆ ਕਪੱਤ।
ਮੇਰਾ ਤੇ ਇੱਕ ਇਰਾਦਾ ਬਣ ਡਿਆ ਵਾ ਵੀ ਬਾਹਰ ਵਾਲੇ ਨੂੰ ਫੋਨ ਕਰਾਂ ਵੀ ਆਹ ਜਿਹੜੀ ਕੰਜਰ ਖੇਡ ਵਾ ਨਾ, ਮੇਰੇ ਕੋਲ ਨੀ ਰੋਜ਼ ਵੇਖੀ ਜਾਂਦੀ।
ਕੀ
ਝੋਲਾ ਚੁੱਕਦੀ ਤੇ ਤੁਰ ਪੈਂਦੀ, ਝੋਲਾ ਚੁੱਕਦੀ ਤੇ ਤੁਰ ਪੈਂਦੀ ਆ।
ਨਹੀਂ, ਉਹਨੂੰ ਫੋਨ ਕੀਤਾ ਇਹ ਕੰਮ ਮੁੱਕ ਜੂ?
ਤੇ ਫੇਰ ਹੀ ਮੁੱਕਣਾ ਵਾ, ਉਹਨੂੰ ਪਤਾ ਤੇ ਲੱਗੇ ਵੀ ਘਰ ਬਣ ਕੇ ਡਿਆ ਵਾ।
ਉਹ ਮੇਰੀ ਗੱਲ ਸੁਣ, ਉਹ ਪਰਦੇਸਾਂ 'ਚ ਬੈਠਾ ਤੇ ਇਹ ਕੰਮ ਨਾ ਕਰੀਂ, ਤੈਨੂੰ ਮੈਂ ਦੱਸਦਾ।
ਉਹਨੂੰ ਦੱਸਾਂ ਹੀ ਨਾ।
ਕੀ ਦੱਸੇਂਗੀ? ਅਗਲਾ ਫਿਕਰ ਕਰੂਗਾ ਘਰੇ ਘਰ ਕੀ ਬਣ ਡਿਆ ਤੇ ਕੀ ਨਹੀਂ।
ਤੇ ਫਿਕਰ ਕਰੂ ਤੇ ਫਿਰ ਕਰੇ, ਮੈਂ ਕੀ ਕਰਾਂ ਹੁਣ?
ਉਹ ਆਉਂਦੀ ਆ ਨਾ, ਉਦਾਂ ਕੋਈ ਗੱਲਬਾਤ ਕਰ ਲਈ ਤੇ ਮੁੰਡੇ ਨੂੰ ਨਾ ਫੋਨ ਕਰੀ।
ਤੇ ਜਾਂ ਫਿਰ ਮੁੰਡਾ ਵੀ ਛੱਡ ਆ ਉੱਥੇ, ਨਹੀਂ ਉਹਨੇ ਪੜਾਉਣਾ ਤੇ ਨਾ ਪੜਾਵੇ।
ਤੂੰ ਅੱਜ ਦੇ ਦਿਨ ਛੁੱਟੀ ਕਰਾ ਤੇ ਕੋਈ ਨੀ, ਉਹਨੇ ਆਪੇ ਆ ਜਾਣਾ ਸਵੇਰੇ।
ਸਵੇਰੇ ਨਹੀਂ ਉਹਨੇ ਆਉਣਾ। ਜੇ ਉਹਦੇ ਭਰਾ ਨੂੰ ਫੋਨ ਕੀਤਾ ਵਾ, ਉਹ ਨਹੀਂ ਛੱਡ ਕੇ ਗਿਆ। ਚੱਲ ਜੇ ਇਹ ਏਦਾਂ ਦੀ ਸੀਗੀ ਤਾਂ ਉਹਨਾਂ ਨੂੰ ਤਾਂ ਮਾਂ ਪੁੱਤਾਂ ਨੂੰ ਅਕਲ ਚਾਹੀਦੀ ਆ ਨਾ ਵੀ ਅਸੀਂ ਸਿਆਣੇ ਬਣ ਜਾਈਏ।
ਔਰ ਰਮਨ, ਦੋ ਚਾਰ ਦਿਨ ਰੱਖਣਗੇ ਤੇ ਆਪੇ ਛੱਡ ਜਾਣਗੇ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਮਗਰ ਆਉਣਾ ਕਿਸੇ ਨੇ ਨਹੀਂ ਆ।
ਆਹ ਉਹਨਾਂ ਨੇ ਦੱਸਿਆ ਤਾਂ ਹੈਗਾ, ਮੈਂ ਕਿਹਾ ਇੱਥੋਂ ਨੀ ਟਾਈਮ ਕਿੱਦਾਂ ਹੈਗਾ, ਆਪੇ ਆਣ ਕੇ ਮੁੰਡਿਆ ਛੱਡ ਜੀ।
ਤੇ ਛੱਡ ਜੂਗਾ ਫਿਰ, ਤੈਨੂੰ ਕਾਹਦਾ ਫਿਕਰ ਆ? ਮੁੰਡੇ ਦੀ ਗੱਲ ਉਹਨੂੰ ਸਵੇਰੇ ਤਿਆਰ ਕਰਕੇ ਭੇਜ ਦਾਂਗੇ, ਕੋਈ ਗੱਲ ਨਹੀਂ ਆ।
ਚੰਗਾ, ਤੁਸੀਂ ਵੀ ਕਰੋ ਮਰਜ਼ੀਆਂ ਆਪਣੀਆਂ, ਮੁੰਡੇ ਨੂੰ ਛੁੱਟੀ ਕਰਾ ਲਾ।
ਮਰਜ਼ੀਆਂ ਕਰੋ ਹੋਰ। ਨਹੀਂ, ਮੁੰਡੇ ਨੂੰ ਬਾਹਰ ਫੋਨ ਕਰਕੇ ਕੀ ਦੱਸੇਂਗੀ ਵੀ ਉਹ ਲੜ ਕੇ ਗਈ ਆ? ਉਹ ਵਿਚਾਰਾ ਪਰਦੇਸਾਂ 'ਚ ਬੈਠਾ, ਅਗਲਾ ਫਿਕਰ ਕਰੂਗਾ ਖਰੇ ਕੀ ਬਣ ਡਿਆ ਘਰ।
ਵੇਖਾਂ ਕਿੱਦਾਂ ਪਈ ਐ ਏਸੀ ਛੱਡ ਕੇ। ਨੀ ਮੇਰੀ ਗੱਲ ਸੁਣ,
ਆਜਾ ਦੀਦੀ।
ਤੇਰੀ ਨੀਂਦ ਹੀ ਨਹੀਂ ਪੂਰੀ ਹੁੰਦੀ ਹੈਗੀ?
ਦੀਦੀ ਮੈਂ ਤਾਂ ਹੁਣੇ ਹਲੇ ਲੰਮੇ ਪਈ ਆ ਬਸ ਦੋ ਮਿੰਟ।
ਹੁਣੇ ਹੱਲੇ ਪਈ ਆ ਤੇ ਉਹ ਬਾਹਰ ਸਬਜ਼ੀ ਚੀਰਨ ਡਈ, ਤੇ ਤੈਨੂੰ ਕੀ ਗੱਲ ਵਾ, ਤੂੰ ਛੱਡ ਕੇ ਏਸੀ ਤੇ ਲੰਮੇ ਪਈ?
ਦੀਦੀ ਕਰ ਹੀ ਲੈਣਾ ਸੀ ਸਬਜ਼ੀ, ਕਿਹੜੀ ਹੁਣੇ ਬਣਾਉਣੀ ਆ ਸਬਜ਼ੀ, ਜਾ ਕੇ ਦੁਪਹਿਰਾਂ ਨੂੰ ਚਾਹੀਦੀ ਆ।
ਭਾਵੇਂ ਦੁਪਹਿਰਾਂ ਨੂੰ ਚਾਹੀਦੀ ਆ, ਹੁਣ ਤੋਂ ਚੀਰ ਕੇ ਇਹਨੂੰ ਰੱਖੇਂਗੀ ਤੇ ਫੇਰ ਦੁਪਹਿਰਾਂ ਨੂੰ ਬਣਾਏਂਗੀ।
ਸਬਜ਼ੀ ਤਾਂ ਅੱਗੇ ਵੀ ਮੰਮੀ ਕੱਟਦੇ ਹੁੰਦੇ ਤੇ ਉਹ ਡੇ ਹੀ ਕੱਟਣ।
ਸ਼ਾਬਾਸ਼ ਏ ਤੇਰੇ, ਸਾਰੇ ਕੰਮ ਮੰਮੀ ਕੋਈ ਕਰਾਇਆ ਕਰ ਤੇ ਆਪ ਸੁੱਤੀ ਰਿਹਾ ਕਰ ਏਸੀ ਛੱਡ ਕੇ।
ਦੱਸ ਦੀਦੀ, ਜੇ ਥੋੜਾ ਬਹੁਤਾ ਲਾਗੇ ਕਰ ਹੀ ਲੈਂਦੇ ਆ ਸਬਜ਼ੀ ਸੁਬਜ਼ੀ ਕੱਟਣ ਦਾ ਤੇ ਕੀ ਹੋ ਜਾਂਦਾ, ਨਾਲੇ ਸਗੋਂ ਰਲ ਮਿਲ ਕੇ ਕੰਮ ਹੋ ਜਾਂਦਾ ਵਾ।
ਕਰਨ ਕਿਉਂ ਇਹ ਵੀ ਦੱਸ ਨਾ।
ਪਤਾ ਨੀ ਤੁਹਾਡੀ ਕਿੱਦਾਂ ਦੀ ਸੋਚ ਵਾ, ਚੱਲ ਰਲ ਮਿਲ ਕੇ ਕੰਮ ਹੋ ਜਾਂਦਾ, ਇਹਦੇ ਵਿੱਚ ਕਿਹੜੀ ਕੋਈ ਮਾੜੀ ਗੱਲ ਆ।
ਹੁਣ ਤੱਕ ਕਰਦੀ ਰਹੀ ਆ ਉਹ, ਗਾਂਹ ਗਾਂਹ ਉਹਨੇ ਹੀ ਕਰਨਾ ਵਾ ਕੰਮ। ਤੈਨੂੰ ਕਾਹਦੇ ਲਈ ਵਿਆਹ ਕੇ ਲਿਆਂਦਾ ਵਾ ਜੇ ਕੰਮ ਹੀ ਉਹਨੇ ਸਾਰਾ ਕਰਨਾ ਵਾ ਤੇ?
ਚੱਲ ਦੀਦੀ ਸਾਫ਼ ਸਫਾਈ ਦਾ ਮੈਂ ਸਾਰਾ ਕਰ ਲਿਆ ਸੀ ਤੇ ਮੈਂ ਕਿਹਾ ਚੱਲ ਸਬਜ਼ੀ ਮੰਮੀ ਕੱਟ ਦਿੰਦੀ, ਚੱਲ ਦੁਪਹਿਰਾਂ ਨੂੰ ਮੁੜ ਕੇ ਬਣਾ ਲੈਣੀ ਸੀ।
ਇੱਕ ਸਾਫ਼ ਸਫਾਈ ਦਾ ਹੀ ਨਹੀਂ ਕੰਮ ਹੁੰਦਾ, ਬਾਕੀ ਵੀ ਵੇਖੀਦਾ ਹੋਈਦਾ ਵੀ ਹੋਰ ਵੀ ਕੰਮ ਹੈਗੇ ਆ। ਜੇ ਤੂੰ ਸਾਫ਼ ਸਫਾਈ ਦਾ ਕਰ ਲਿਆ ਤੇ ਸਬਜ਼ੀ ਫੜ ਕੇ ਤੇ ਚੀਰ ਲੈਂਦੀ ਵੀ ਪਤਾ ਸੀ ਵੀ ਦੁਪਹਿਰਾਂ ਨੂੰ ਬਣਾਉਣੀ ਹੈ।
ਚਲੋ ਕੋਈ ਨੀ ਬਾਬਾ, ਮੈਂ ਬਣਾ ਲੈਣੀ ਬਸ, ਹੋਰ ਕੁਛ?
ਇੰਨਾ ਕਰ ਲੈ, ਇੰਨਾ ਹੀ ਬੜਾ ਵਾ। ਜੇ ਹੋਊਗਾ ਹੋਰ ਕੋ ਤੇ ਹੋਰ ਵੀ ਦੱਸ ਦੂੰ, ਤੇ ਜਾ ਜਾ ਕੇ ਤਾਂ ਉੱਥੇ ਬਹਿ ਕੇ ਚੀਰ, ਮੈਂ ਵੀ ਘੜੀ ਲੰਮੇ ਪੈਣਾ ਵਾ। ਅਜੇ ਮੈਂ ਉੱਠ ਕੇ ਗਈ ਆ ਤੇ ਤੂੰ ਦਵਾ ਦਵ ਬੈੱਡ ਮੱਲ ਕੇ ਤੇ ਪੈ ਗਈ ਆ।
ਚੱਲ ਦੀਦੀ ਉਹ ਤਾਂ ਠੀਕ ਵਾ, ਕੋਈ ਨੀ ਸਬਜ਼ੀ ਦਾ ਮੈਂ ਕਰ ਲੈਣੀ, ਚੱਲੀ ਆ ਰਸੋਈ। ਮੈਂ ਸਾਈ ਤੁਹਾਨੂੰ ਪੁੱਛਣਾ ਸੀ ਕਿ ਗੋਪੀ ਦਾ ਫੋਨ ਨੀ ਗਾ ਆਇਆ ਹੈਗਾ? ਫਿਰ ਵੀ ਨਿਆਣਾ ਮਗਰੋਂ ਕਰਦਾ ਹੀ ਆ ਜਦੋਂ ਮਾਂ ਲਾਗੇ ਨਾ ਹੋਵੇ ਤੇ।
ਤੈਨੂੰ ਬੜਾ ਗੋਪੀ ਦਾ ਫਿਕਰ ਵਾ, ਮੇਰਾ ਤੇ ਤੈਨੂੰ ਇੱਥੇ ਆਈ ਦਾ ਕੋਈ ਫਿਕਰ ਨਹੀਂ ਆ, ਉਹਦਾ ਤੈਨੂੰ ਬੜਾ ਦਰੇਕ ਚੜਿਆ ਵਾ।
ਦੀਦੀ ਫਿਰ ਵੀ ਨਿਆਣਾ ਵਾ, ਮੈਂ ਤੇ ਤਾਂ ਪੁੱਛਣ ਦੀ ਆ ਕਿ ਨਿਆਣੇ ਦਾ ਫੋਨ ਆਇਆ ਵੀ ਆ ਕਿ ਨਹੀਂ, ਮਗਰੋਂ ਰੋਂਦਾ ਨਾ ਹੋਵੇ, ਸਕੂਲ ਵੀ ਜਾਂਦਾ ਵਾ।
ਨੀ ਮੈਨੂੰ ਪਤਾ ਵਾ ਵੀ ਉਹਨੂੰ ਸਾਂਭਣ ਵਾਲਾ ਉੱਥੇ ਉਹਦਾ ਦਾਦਾ ਹੈਗਾ ਵਾ। ਜੇ ਦਾਦੀ ਨਾ ਵੀ ਪੁੱਛੂਗੀ ਨਾ ਤੇ ਦਾਦੇ ਨੇ ਪੁੱਛ ਲੈਣਾ ਵਾ। ਮੈਂ ਤਾਂ ਹੀ ਛੱਡ ਕੇ ਆਈ ਆ, ਐਡੀ ਮੈਂ ਨਿਆਣੀ ਨਹੀਂ ਹੈਗੀ ਵੀ ਮੈਂ ਉਹਨੂੰ ਓਦਾਂ ਹੀ ਛੱਡ ਆਉਣਾ ਸੀ।
ਓਹੋ ਦੀਦੀ, ਵੈਸੇ ਮੈਂ ਤੇ ਵਿਹਾਰੀ ਗੱਲ ਕੀਤੀ ਆ, ਤੁਸੀਂ ਤੇ ਐਵੇਂ ਨਾ ਖਿਜੇ ਪੈਂਦੇ ਆ ਗਾੜੀਓ, ਬੰਦਾ ਕਿਸੇ ਵੇਲੇ ਪਿਆਰ ਨਾਲ ਗੱਲ ਕਰ ਲੈਂਦਾ ਵਾ।
ਤੂੰ ਗੱਲ ਹੀ ਨਹੀਂ ਕਰਦੀ ਪਿਆਰ ਨਾਲ ਕਰਨ ਵਾਲੀ, ਤੇ ਗੱਲ ਤੇਰੇ ਨਾਲ ਮੈਂ ਕੀ ਕਰਾਂ? ਕਿੱਧਰ ਦੀ ਗੱਲ ਚੱਲਣ ਦੀ ਤੇ ਤੂੰ ਗੋਪੀ ਵੱਲ ਲੈ ਕੇ ਤੁਰ ਪਈ। ਤੈਨੂੰ ਇਹ ਆ ਵੀ ਇਹ ਕਿਸੇ ਤਰ੍ਹਾਂ ਇੱਥੋਂ ਚੱਲ ਜਾਵੇ ਬਸ। ਹੁਣ ਤੂੰ ਜੇ ਕੱਲ ਨਹੀਂ ਤੇਰੀ ਗੱਲ ਬਣੀ, ਹੁਣ ਤੂੰ ਗੋਪੀ ਵੱਲੋਂ ਡੈ ਪਈ। ਮੈਨੂੰ ਨਹੀਂ ਪਤਾ ਵੀ ਮੇਰਾ ਮੁੰਡਾ ਵਾ ਉੱਥੇ ਕਿੱਦਾਂ ਰਹਿਣ ਡਿਆ, ਕਿੱਦਾਂ ਨਹੀਂ ਰਹਿਣ ਡਿਆ।
ਦੱਸ ਰੱਬਾ, ਮੈਂ ਤੇ ਓਦਾਂ ਹੀ ਪੁੱਛਿਆ ਵਾ ਨਿਆਣੇ ਵੱਲੋਂ ਕਿ ਫੋਨ ਆਇਆ ਵਾ, ਸੁੱਖ ਨਾਲ ਪੁੱਛ ਹੀ ਲਈਦੀ, ਇਹਦੇ ਵਿੱਚ ਕਾਹਦਾ ਆ? ਤੁਸੀਂ ਤਾਂ ਬਸ ਉਲਟ ਪਾਸੇ ਹੀ ਜਾਣਾ ਹੁੰਦਾ ਵਾ ਦੀਦੀ।
ਚੱਲ ਜਾ ਤੂੰ ਆਪਣਾ ਕੰਮ ਕਰ, ਜਾਣਾ ਹੁੰਦਾ ਉਲਟ ਪਾਸੇ।
ਵਿਹਾਰੀ ਵੀ ਗੱਲ ਕਰ ਲਈਦੀ ਆ ਤੇ।
ਤੂੰ ਤੇ ਬੜੀਆਂ ਵਿਹਾਰੀ ਗੱਲਾਂ ਕਰਦੀ ਆਂ। ਤੇਰਾ ਵੱਸ ਚੱਲੇ ਤੇ ਤੂੰ ਤੇ ਇੱਥੇ ਮੈਨੂੰ ਮਿੰਟ ਨਾ ਟਿਕਣ ਦਿੰਦੀ। ਇਹ ਤੇ ਮੈਂ ਹੀ ਆ ਜਿਹੜੀ ਇੱਥੇ ਟੇਕੇ ਬੈਠੀ ਆਂ। ਇਹਨੂੰ ਇਹ ਹੀ ਉਹ ਬਸ ਵੀ ਇੱਥੋਂ ਚੱਲ ਜਾਵੇ ਬਸ। ਹੁਣ ਮੁੰਡੇ ਦਾ ਛੇੜ ਕੇ ਤੇ ਬਹਿ ਗਈ। ਜਾ ਜਾ ਕੇ ਤੇ ਕੰਮ ਕਰ, ਮੈਂ ਘੜੀ ਲੰਮੇ ਪਾਵਾਂ।
ਲੈ ਮੁੰਡੇ ਦਾ ਫੋਨ ਆ ਹੀ ਗਿਆ ਵਾ, ਕਰਦੀ ਆ ਮੈਂ ਇਹਦੇ ਨਾਲ ਗੱਲ। ਹੈਲੋ,
ਜੀ।
ਸਤਿ ਸ੍ਰੀ ਅਕਾਲ। ਹੋਰ ਪੁੱਤ ਸੁਣਾ, ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਵਧੀਆ ਠੀਕ ਠਾਕ ਆ, ਤੁਸੀਂ ਦੱਸੋ?
ਹਾਂ ਮੈਂ ਵੀ ਠੀਕ ਠਾਕ ਆ, ਸਿਹਤਾਂ ਠੀਕ ਆ?
ਹਾਂਜੀ ਹਾਂਜੀ, ਸਿਹਤਾਂ ਵਧੀਆ ਠੀਕ ਠਾਕ। ਕੀ ਕਰਦੇ?
ਕੰਮ ਕਰ ਕੰਮ ਕਾਰ ਵਧੀਆ ਵਾ?
ਕੰਮ ਕਾਰ ਵਧੀਆ ਠੀਕ ਠਾਕ ਆ। ਤੇ ਦਲਜਿੰਦਰ ਫੋਨ ਨੀ ਚੁੱਕਦੀ, ਕਿੱਥੇ ਗਈ ਆ?
ਵੇ ਤੈਨੂੰ ਦਲਜਿੰਦਰ ਦੀਆਂ ਮੈਂ ਕੀ ਦੱਸਾਂ, ਮੈਂ ਤਾਂ ਤੈਨੂੰ ਝੱਕਦੀ ਨੇ ਫੋਨ ਹੀ ਨਾ ਕੀਤਾ ਵੀ ਤੂੰ ਪਰਦੇਸਾਂ 'ਚ ਬੈਠਾ ਵਾਂ ਤੇ ਫਿਕਰ ਕਰੇਂਗਾ।
ਹਾਂਜੀ। ਠੀਕ ਆ, ਫੋਨ ਕਰ ਦੇਣਾ, ਕਿਉਂ ਨੀ ਕੀਤਾ?
ਗੁੱਸੇ ਹੋ ਕੇ ਗਈ ਉਹ ਪੇਕੇ,
ਕਿਹੜੀ ਗੱਲੋਂ?
ਜਾਣ ਕੇ ਨਿੱਕੀ ਨਿੱਕੀ ਗੱਲ ਤੋਂ। ਬੰਦਾ ਇਹਨੂੰ ਪੁੱਛੇ, ਕੋਈ ਦਰਾਣੀ ਜਠਾਣੀ ਹੋਵੇ, ਉਹਦੇ ਨਾਲ ਇਹਦੀ ਲੜਾਈ ਹੋਵੇ, ਮੇਰੇ ਨਾਲ ਕਾਹਦੀ ਲੜਾਈ ਹੈ ਇਹਦੀ?
ਅੱਛਾ। ਠੀਕ ਆ, ਤਾਂ ਨੀ ਚੁੱਕਣ ਦੀ ਮੇਰਾ ਵੀ।
ਤਾਂ ਹੀ ਨੀ ਚੁੱਕਣ ਡਈ ਤੇ ਗੋਪੀ ਨੂੰ ਛੱਡ ਗਈ ਇੱਥੇ ਮੇਰੇ ਕੋਲ।
ਅੱਛਾ, ਚੱਲ ਤੁਸੀਂ ਨਾ ਕਰਿਓ ਕੋਈ ਨੀ, ਕਿਉਂ ਨਾ ਕਹੋ ਮੈਂ ਕਰਦਾ ਤੇ ਖਿੱਚਦਾ ਕੰਨ ਤੇ ਫਿਰ ਮੈਂ ਪੁੱਛਦਾ ਉਹਨੂੰ ਆਪ ਹੀ।
ਤੇ ਉਹ ਸਕੂਲ ਵੀ ਨੀ ਉਹ ਜਾਣ ਡਿਆ ਮੁੰਡਾ ਸਗੋਂ, ਇਹ ਮੰਮੀ ਨੀ ਇੱਥੇ, ਮੈਂ ਨੀ ਸਕੂਲ ਜਾਣਾ, ਮੈਨੂੰ ਵੀ ਨਾਨਕੇ ਛੱਡ ਆਓ। ਤੇ ਮੈਂ ਤੇ ਭਰਾ ਉਹਦੇ ਭਰਾ ਨੂੰ ਫੋਨ ਕੀਤਾ ਸੀ, ਮੈਂ ਕਿਹਾ ਮਾਂ ਨੇ ਤੇ ਲੈਣੀ ਆ ਧੀ ਦੀ ਸਾਈਡ, ਤੇ ਤੂੰ ਪੁੱਤ ਸਿਆਣਾ ਵਾ।
ਅੱਛਾ। ਆਹ ਮੇਰਾ ਵੀ ਨੀ ਚੁੱਕਿਆ ਤੇ ਮੈਂ ਚੱਲ ਪੁੱਛਦਾ ਕਰਕੇ ਮੰਮੀ ਨੂੰ ਕੀ ਜਾਂਦੇ ਆ।
ਜੇ ਉਹ ਨਹੀਂ ਨਾ ਚੁੱਕਦੀ, ਉਹਦੇ ਭਰਾ ਨੂੰ ਕਰ ਫੋਨ, ਉਹਦੇ ਕੰਨ ਖੋਲ, ਏਦਾਂ ਨੀ ਉਹ ਗੱਲ ਬਣਨੀ।
ਹਾਂ ਕੋਈ ਨੀ, ਲਾਉਣਾ ਮੈਂ ਉਹਨੂੰ ਤੇ ਤੁਸੀਂ ਨਾ ਕਰਿਓ ਕੋਈ ਗੱਲ, ਕੋਈ ਨੀ ਮੈਂ ਕਰਦਾ ਆਪੇ ਹੀ।
ਚੱਲ ਉਧਰ ਗੱਲ ਕਰਕੇ ਨਾ ਮੈਨੂੰ ਦੱਸੀ ਭਲਾ ਕੀ ਆਂਦੇ ਆ ਉਹ।
ਹਾਂ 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 ਦੱਸਾਂ ਕੋਈ ਨੀ, ਚਲੋ ਠੀਕ ਆ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ। ਦੱਸ ਫਿਕਰ ਤੇ ਉਹਨੂੰ ਵੀ ਹੈਗਾ ਵਾ। ਇਹ ਮੈਨੂੰ ਆਂਦੇ ਸੀ ਉਹਨਾਂ ਗੱਲ ਨਾ ਕਰੀ, ਮੁੰਡਾ ਫਿਕਰ ਕਰੂਗਾ। ਜਦੋਂ ਉਹਦਾ ਫੋਨ ਹੀ ਚੁੱਕਣ ਡਈ, ਉਹਨੂੰ ਫਿਕਰ ਨੀਗਾ ਤੇ ਕੀ ਗੱਲ ਵਾ। ਕੋਈ ਗੱਲ ਨੀ, ਆਪੇ ਹੁਣ ਇਹਦੇ ਕੰਨ ਖੋਲੂਗਾ। ਵੇਖੀ ਕਿੱਦਾਂ ਟੀਟਨੇ ਮਾਰਦੀ ਆਉਂਦੀ ਹੈ, ਫੇਰ ਪੁੱਛੂ ਹੁਣ ਕਿਉਂ ਆਈ ਹੈ, ਇੱਥੋਂ ਤੇ ਬੜੇ ਗਈ ਹਾਂ ਗੁੱਸੇ 'ਚ।
ਕੀ ਹੋਈ ਆ ਕਿਤੇ ਇਹਦੇ ਵਾਲੀ ਵੀ ਕਿਤੇ। ਜੇ ਕਿਤੇ ਦੋ ਮਿੰਟ ਲੰਮੇ ਪੈ ਹੀ ਗਈ ਆ ਵੀ ਥੱਕੀ ਹਾਰੀ ਸਾਰਾ ਕੰਮ ਬਾਹਰੋਂ ਕਰਕੇ ਆਈ, ਲੀੜਾ ਕੱਪੜਾ ਧੋਤਾ, ਇਹਦਾ ਭੈਣ ਦਾ ਤੇ ਇੰਨਾ ਵੀ ਨਹੀਂ ਆ ਕਿਤੇ ਕਿ ਜਿਹੜਾ ਮੈਂ ਗਲ ਵਾਲਾ ਸੂਟ ਲਾਇਆ ਵਾ ਉਹੀ ਕਿਤੇ ਮੈਂ ਲਾ ਕੇ ਤੇ ਧੋ ਲਾਂ, ਉਹ ਵੀ ਮੈਨੂੰ ਧੋਣੇ ਪੈਂਦੇ ਆ। ਤੂੰ ਤਾਂ ਸਗੋਂ ਆ ਕੇ ਮੇਰਾ ਕੰਮ ਵਧਾ ਦਿੱਤਾ ਵਾ, ਤੇ ਨਾਲੇ ਕਹਿੰਦੀ ਆ ਕਿ ਤੂੰ ਕਿਹੜਾ ਕੰਮ ਕਰਦੀ, ਤੂੰ ਤਾਂ ਵਿਹਲੀ ਰਹਿਨੀ ਆ।
ਜੇ ਮੈਂ ਨਾ ਕਰਾਂ ਤੇ ਫੇਰ ਤੁਹਾਨੂੰ ਪਤਾ ਲੱਗੇ ਵੀ ਕੰਮ ਕਰਦੀ ਆ ਕਿ ਨਹੀਂ ਕਰਦੀ। ਉਦਾਂ ਦੀ ਸਾਡੀ ਮੰਮੀ ਆ ਜਿਹੜੀ ਇਹਦੇ ਮਗਰ ਲੱਗੀ ਆ, ਪਰ ਇੱਕ ਦਿਨ ਮੰਮੀ ਸਾਡੀ ਨੇ ਜ਼ਰੂਰ ਪਛਤਾਉਣਾ ਵੇਖੀ। ਇਹਨੇ ਕੁੜੀ ਨੂੰ ਬਹੁਤ ਭੂਏ ਚੜਾਇਆ ਵਾ। ਏਦਾਂ ਨੀ ਨਨਾਣਾਂ ਆ ਕੇ ਕਰਦੀਆਂ ਜਿੱਦਾਂ ਇਹ ਕਰਦੀ ਆ। ਫਿਰ ਵੀ ਬੰਦਾ ਭਰਜਾਈਆਂ ਨਾਲ ਪਿਆਰ ਨਾ ਰਵੇ। ਹੁਣ ਅਸੀਂ ਵੀ ਤੇ ਪਿੱਛੇ ਹੈ ਹੀ ਆ, ਕਿਤੇ ਮੇਰੀ ਵੀ ਭਰਜਾਈ ਆ, ਕਿਤੇ ਐ ਰਹੀਦਾ ਵਾ ਭੈਣਾਂ ਭੈਣਾਂ ਵਾਂਗੂ, ਕਿਤੇ ਲਾਗੇ ਬੰਨੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਚਾਹੇ ਅਸੀਂ ਨਨਾਣ ਭਰਜਾਈ ਆ ਚਾਹੇ ਕਿੱਦਾਂ ਵਾ। ਤੇ ਇਹ ਇਹ ਤਾਂ ਨਨਾਣਾਂ ਤੋਂ ਵੀ ਵੱਧ ਗਈ, ਜਿੱਦਾਂ ਆ ਕੇ ਇਹ ਡਈ ਆ ਇੱਥੇ ਕਰਨ। ਦੱਸ ਜੇ ਸਬਜ਼ੀ ਮੰਮੀ ਚੀਰ ਹੀ ਦੇਣ ਲੱਗੇ ਤੇ ਕੀ ਆਖਰ ਆ ਚੱਲੀ। ਸੱਸ ਨੂੰ ਵੀ ਕੀ ਪਤਾ ਉੱਥੇ ਕੀ ਕਹਿੰਦੀ ਆ ਤੇ ਕੀ ਨਹੀਂ ਕਰਦੀ, ਮਰਜ਼ੀਆਂ ਆਪਣੀਆਂ ਕਰਦੀ ਹੋਣੀ ਆ ਵੀ ਮੈਂ ਆਹ ਕਰਦੀ ਆ, ਮੈਂ ਲੈ ਕੇ ਸਕੂਟਰੀ ਕਦੀ ਇਹਨੂੰ ਚੱਲ ਜਾਂ ਕਦੀ ਉਹਨੂੰ ਚੱਲ ਜਾਂ। ਉਹਨਾਂ ਤਾਂ ਫਿਰ ਵਿਚਾਰੇ ਨੱਕਿਆਂ ਨੇ ਬੋਲਣਾ ਹੀ ਆ। ਉਹ ਵੀ ਸੱਚੇ ਆ ਆਪਣੀ ਥਾਂ ਤੇ, ਉਹ ਵੀ ਕੀ ਕਰਨ। ਇਹ ਧੋਖੇ ਹੋਏ ਉਹ ਵੀ ਕੱਢਦੇ ਹੋਣੇ ਆ ਵੀ ਚੱਲ ਜਾ ਉੱਥੇ। ਇਹਨੂੰ ਪਤਾ ਨਹੀਂ ਆ ਹਲੇ ਵੀ ਭਰਜਾਈਆਂ ਹੁੰਦੀਆਂ ਕੀ ਆ। ਜੇ ਉਹੋ ਜਿਹੀ ਕੋਈ ਵਸ ਪਈ ਹੁੰਦੀ ਨਾ ਜਿਹੜੀ ਇਹਦਾ ਆਡਾ ਲਾ ਕੇ ਤੇ ਬੈਠੀ ਰਹਿੰਦੀ ਗਾੜੀ ਤੇ ਨਾ ਇਹਨੂੰ ਇੱਥੇ ਵਾੜਦੀ, ਫੇਰ ਇਹੋ ਜਿਹੀ ਚੰਗੀ ਸੀ, ਨਾਲੇ ਨੱਕ ਦੀਆਂ ਲਕੀਰਾਂ ਇਹਦੀਆਂ ਕਢਾਉਂਦੀ।
ਬੜੇ ਦਿਨਾਂ ਦਾ ਮਨ ਕਰਨ ਡਿਆ ਆ ਤੇ ਰੁਪਿੰਦਰ ਦੀਦੀ ਨੂੰ ਫੋਨ ਕਰ ਹੀ ਲਵਾਂ। ਨਾ ਤੇ ਉਹਨੇ ਸ਼ਦੈਨੇ ਆਪ ਹੀ ਕੀਤਾ ਵਾ, ਕਿਤੇ ਕੋਈ ਗੱਲਬਾਤ ਨਾ ਹੋਵੇ, ਮਨ ਟਿਕਣ ਨਹੀਂ ਡਿਆ।
ਫੋਨ ਕਿਹਦਾ ਆਉਣ ਡਿਆ ਵਾ? ਜੋਤ ਭਾਬੀ ਦਾ। ਇਹਨੇ ਹੁਣ ਮੈਨੂੰ ਨਾ ਗੁੱਸੇ ਹੋਣਾ ਵੇਖੀ, ਮੇਰੇ ਕੋਲ ਵੀ ਫੋਨ ਨਾ ਕਿੰਨੇ ਦਿਨ ਹੋ ਗਏ ਕੀਤਾ ਹੀ ਨਹੀਂ ਗਿਆ ਹੈਗਾ। ਚੱਲ ਚੁੱਕਦੀ ਆ ਭਲਾ।
ਹੈਲੋ, ਸ ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਠਾਕ ਹੋ?
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ। ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਕੀ ਕਰਦੇ ਸੀ?
ਕੁਛ ਵੀ ਨੀ, ਬਸ ਕਰਨਾ ਕੀ, ਆਹੀ ਕੰਮ ਕੁਮ ਹੀ ਕਰਨਾ।
ਅੱਛਾ ਅੱਛਾ, ਹੋਰ ਘਰ ਪਰਿਵਾਰ ਠੀਕ ਠਾਕ ਸਭ?
ਹਾਂਜੀ ਹਾਂਜੀ, ਵਧੀਆ, ਸਭ ਠੀਕ ਠਾਕ ਨੇ।
ਠੀਕ ਹੈ। ਕਿੰਨੇ ਦਿਨ ਮੈਂ ਕੀ ਚੇਤਾ ਕਰਨਾ ਆ, ਤੁਸੀਂ ਦੱਸੋ ਵੀ ਕਿੰਨੇ ਦਿਨ ਹੋ ਗਏ ਆ ਤੁਸੀਂ ਫੋਨ ਹੀ ਨਹੀਂ ਕੀਤਾ ਆਪ।
ਅੱਜ ਕਿੱਦਾਂ ਚੇਤਾ ਆ ਗਿਆ ਤੁਹਾਨੂੰ? ਫੋਨ ਬਸ ਏਦਾਂ ਹੀ ਭਾਬੀ ਕੀਤਾ ਹੀ ਨੀ ਗਾ ਗਿਆ ਹੈਗਾ, ਤੁਹਾਨੂੰ ਪਤਾ ਹੀ ਆ ਘਰ ਦੇ ਕੰਮ ਕਾਰ ਬਸ।
ਹੈ ਕੰਮ ਕਾਰ ਤੇ ਹੈਗੇ ਆ, ਪਰ ਇਹ ਥੋੜੀ ਆ ਵੀ ਕਿਸੇ ਨੂੰ ਫੋਨ ਹੀ ਨਹੀਂ ਕਰਨਾ। ਬੰਦਾ ਫੋਨ ਕਰਕੇ ਰਾਜੀ ਬਾਜੀ ਦੱਸ ਦੇ ਤੇ ਫਿਕਰ ਮੁੱਕ ਜਾਂਦੀ ਹੈ।
ਆਹੋ ਨਹੀਂ ਇਹ ਤੇ ਹੈ ਹੀ ਆ। ਹੋਰ ਦੱਸੋ ਵੀਰ ਹੁਣ ਠੀਕ ਠਾਕ ਨੇ?
ਠੀਕ ਠਾਕ ਆ, ਤੇ ਮੈਨੂੰ ਫਿਕਰ ਜੀ ਹੋਣ ਦੀ, ਮੈਂ ਘਰੇ ਸਭ ਕੁਝ ਠੀਕ ਠਾਕ ਹੋਵੇ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਤੇ ਨਹੀਂ ਹੋਈ?
ਕੀ ਦੱਸਾਂ ਭਾਬੀ, ਓਦਾਂ ਤੇ ਸਭ ਕੁਝ ਠੀਕ ਠਾਕ ਵਧੀਆ ਆ, ਪਰ ਜਦੋਂ ਆ ਮੇਰੀ ਨਨਾਣ ਇੱਥੇ ਆ ਜਾਂਦੀ ਆ ਨਾ, ਬਸ ਉਦੋਂ ਹੀ ਸਾਡੇ ਘਰ ਦੇ ਵਿੱਚ ਕਪੱਤ ਸ਼ੁਰੂ ਹੋ ਜਾਂਦਾ ਆ।
ਅੱਛਾ, ਹੁਣ ਫੇਰ ਆਏ ਆ?
ਹੁਣ ਫੇਰ ਆਏ ਆ ਉੱਥੋਂ, ਖਰੇ ਲੜ ਕੇ ਆਏ ਆਪਣੀ ਸੱਸ ਦੇ ਨਾਲ, ਪਤਾ ਨੀ ਕੀ ਗੱਲਬਾਤ ਹੋਈ ਆ ਤੇ ਕੀ ਨਹੀਂ ਹੋਈ।
ਅੱਛਾ।
ਤੇ ਇੱਥੇ ਆ ਕੇ ਤੇ ਸਾਡੇ ਦੁਆਲੇ ਹੋਈ ਜਾਂਦੀ ਆ। ਜੇ ਇਹ ਸਮਝਾਉਂਦੇ ਆ ਵੀ ਤੂੰ ਆਪਣੇ ਘਰ ਜਾ, ਨਿਆਣਾ ਤੂੰ ਮਗਰ ਛੱਡ ਕੇ ਆਈ ਆ। ਇਹਨੂੰ ਇਹ ਨਹੀਂ ਹੈਗਾ ਵੀ ਚਾਹੇ ਉਹ ਸਕੂਲ ਜਾਂਦਾ ਵਾ, ਕਿੱਦਾਂ ਉਹ ਉਹਨੂੰ ਘਲਾਉਣਗੇ ਚਾਹੇ ਕਿੱਦਾਂ ਨਹੀਂ, ਇਹਨਾਂ ਦੇ ਮਾਸਾ ਨਹੀਂ ਨਾ ਹੈਗਾ ਵੀ।
ਉਹਨੂੰ ਤੇ ਬਸ ਇਹੀ ਆ ਵੀ ਮੈਂ ਬਸ ਆਪਣੇ ਪੇਕੇ ਹੀ ਚਲ ਜਾ। ਨਿਆਣੇ ਦੀ ਫਿਕਰ ਹੁੰਦੀ ਤੇ ਫਿਰ ਪੇਕੇ ਆਉਂਦੀ ਕਿਉਂ?
ਭਾਬੀ ਗੱਲ ਪਤਾ ਨਾ ਕੀ ਆ, ਸ਼ਹਿ ਤੇ ਸਾਰੀ ਮੰਮੀ ਦੀ ਆ, ਜਿੱਦਾਂ ਮੰਮੀ ਕਹਿੰਦੇ ਆ ਨਾ ਉਦਾਂ ਕਰੀ ਜਾਂਦੀ ਆ, ਪਰ ਇਹ ਆ ਵੀ ਇੱਕ ਨਾ ਇੱਕ ਦਿਨ ਉਹਨੇ ਵੀ ਪਛਤਾਉਣਾ ਵਾ ਤੇ ਮੰਮੀ ਨੇ ਵੀ ਪਛਤਾਉਣਾ ਵਾ।
ਉਹ ਤੇ ਹੈਗਾ ਹੀ ਆ, ਪਰ ਰੁਪਿੰਦਰ ਦੀਦੀ, ਕਿਸੇ ਨੂੰ ਸਤਾ ਕੇ ਤੇ ਆਪ ਸੁਧਰੇ ਉਹਦਾ ਕੀ ਫਾਇਦਾ?
ਹੁਣ ਭਾਬੀ ਤੁਹਾਨੂੰ ਕੀ ਦੱਸਾਂ, ਇਹ ਇੰਨੀ ਜ਼ਿਆਦਾ ਟੈਨਸ਼ਨ ਵਿੱਚ ਰਹਿੰਦੇ ਆ ਨਾ ਕਿ ਚੌਵੀ ਘੰਟੇ ਬਸ ਉਹਨਾਂ ਦਾ ਧਿਆਨ ਉੱਥੇ ਰਹਿੰਦਾ ਵਾ ਕਿ ਪਤਾ ਨਹੀਂ ਆ ਵੀ ਉਹਨਾਂ ਨੇ ਹਾਲੇ ਉੱਥੇ ਕੀ ਗੱਲਬਾਤ ਕਰਨੀ ਆ ਤੇ ਕੀ ਨਹੀਂ ਕਰਨੀ ਹੈਗੀ, ਕਿਉਂਕਿ ਸੱਸ ਉਹਦੀ ਵੀ ਬੜੀ ਤੇਜ਼ ਵਾ।
ਅੱਛਾ।
ਉਹ ਵੀ ਗੱਲ ਕਰਨ ਲੱਗੀ ਵੇਂਦੀ ਨੀ ਗੀ ਹੈਗੀ। ਹੁਣ ਕੱਲ ਫੋਨ ਡਈ ਹੀ ਕਰਨ ਤੇ ਇਹਨਾਂ ਨੂੰ ਆਖਣ ਦੀ ਸੀ ਵੀ ਚਾਹੇ ਤੇ ਇਹਨੂੰ ਛੱਡ ਜਾਓ ਤੇ ਚਾਹੇ ਫਿਰ ਅਸੀਂ ਦੂਜੀ ਤਰ੍ਹਾਂ ਲਿਆਉਣੀ ਆ ਜਾ ਕੇ।
ਅੱਛਾ। ਆਹੋ, ਤੇ ਫਿਰ ਜੇ ਵੀ ਸੱਸ ਨਾਲ ਬਣਾ ਕੇ ਰੱਖੇ ਤੇ ਫਿਰ ਹੀ ਕੋਈ ਸੁਣੇ ਨਾ। ਇਹ ਕਿਹੜਾ ਘੱਟ ਆ ਰੁਪਿੰਦਰ ਦੀਦੀ, ਇੱਥੇ ਤੁਹਾਨੂੰ ਨੀ ਜੀਣ ਦਿੰਦੀ, ਉੱਥੇ ਆਪਣੀ ਸੱਸ ਨਾਲ ਨੀ ਬਣਾਉਂਦੀ ਤੇ ਫਿਰ ਉਹ ਵੀ ਅਗਲੇ ਕੀ ਕਹਿਣ।
ਭਾਬੀ ਸਾਨੂੰ ਪਤਾ ਵਾ ਨਾ ਕਸੂਰ ਸਾਰਾ ਇਹਦਾ ਵਾ, ਜਿਹੜੀ ਇੱਥੇ ਆ ਕੇ ਪੇਕੇ ਨਹੀਂ ਆਪਣੇ ਆਪਣਿਆਂ ਦੀ ਬਣ ਸਕਦੀ ਤੇ ਇਹ ਉਹਨਾਂ ਦੀ ਬਣਦੀ ਹੋਊਗੀ ਸਹੁਰਿਆਂ ਦੀ।
ਮੈਨੂੰ ਤੇ ਆਪ ਇਹੀ ਫਿਕਰ ਆ, ਪਤਾ ਨੀ ਐਵੇਂ ਮਨ ਨੂੰ ਕੁਝ ਹੋਈ ਜਾਂਦਾ ਸੀ ਵੀ ਸਾਰਾ ਕੁਝ ਠੀਕ ਠਾਕ ਹੀ ਹੋਵੇ। ਆਹ ਗੱਲਾਂ ਦੱਸ ਕੇ ਨਾ ਤੁਸੀਂ ਤੇ ਮੈਨੂੰ ਹੋਰ ਟੈਨਸ਼ਨ ਪਾਤੀ ਆ।
ਭਾਬੀ ਜੇ ਹੁਣ ਪਿੰਡ ਵਾ ਤੇ ਮੈਂ ਉਹਨਾਂ ਵਿਚਾਰਿਆਂ ਨੂੰ ਨਹੀਂ ਦੱਸਦੀ ਹੈਗੀ ਵੀ ਕੀ ਉਹਨਾਂ ਨੂੰ ਦੱਸਾਂ, ਜੇ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਉਹ ਵੀ ਟੈਨਸ਼ਨ ਲੈਣਗੇ। ਮੰਮੀ ਤੁਹਾਨੂੰ ਪਤਾ ਅੱਗੇ ਠੀਕ ਨਹੀਂ ਰਹੇ, ਥੋੜੇ ਕੁ ਦਿਨ ਹੋ ਗਏ ਆ।
ਆਹੋ, ਇਹ ਤੇ ਹੈਗਾ ਹੀ ਆ, ਪਰ ਹੁਣ ਕਰਨਾ ਵੀ ਕੀ ਆ। ਨਹੀਂ ਤੇ ਮੈਂ ਏਦਾਂ ਨਾ ਕਰਾਂ, ਤੁਹਾਡੇ ਵੀਰ ਨੂੰ ਨਾ ਘਲਾਵਾਂ।
ਚੱਲ ਕੋਈ ਨੀ, ਵੇਖ ਲਿਓ ਕਿਸੇ ਦਿਨ, ਨਾ ਹੋਊ ਤੇ ਦੋਵੇਂ ਜਾਣੇ ਆ ਜਾਇਓ ਤੁਸੀਂ।
ਆਹੋ, ਮੈਨੂੰ ਨਾ ਬਸ ਮਾਸੀ ਜੀ ਤੋਂ ਹੀ ਡਰ ਲੱਗਦਾ ਵਾ, ਐਵੇਂ ਕੋਈ ਗੱਲਬਾਤ ਜੇ ਤੁਹਾਨੂੰ ਕਰਤੀ ਸਾਨੂੰ ਕਰਤੀ ਤੇ ਫਰਕ ਕੀ ਰਹਿ ਜਾਣਾ ਵਾ।
ਨਹੀਂ ਨਹੀਂ।
ਮੁੜ ਕੇ ਮੂੰਹ ਮੂੰਹ ਗੱਲਾਂ ਬਾਤਾਂ ਹੋਣਗੀਆਂ। ਉਦਣ ਵੀ ਅਸੀਂ ਗਏ ਆ ਤੇ ਕਿਤੇ ਆ ਕੇ ਮਿਲੇ ਨਹੀਂ ਹੈਗੇ ਸਾਨੂੰ।
ਚੱਲ ਕੋਈ ਗੱਲ ਨਹੀਂ ਭਾਬੀ, ਉਹਨਾਂ ਦਾ ਸੁਭਾਅ ਹੀ ਏਦਾਂ ਦਾ ਵਾ। ਤੁਸੀਂ ਕੋਈ ਨਹੀਂ ਆਉਣਾ ਹੋਊਗਾ ਨਾ ਤੇ ਕੋਈ ਗੱਲ ਨਹੀਂ ਤੁਸੀਂ ਆ ਜਿਓ, ਪਰ ਇਹ ਆ ਵੀ ਤੁਸੀਂ ਗੱਲਬਾਤ ਨਹੀਂ ਕੋਈ ਵੀ ਇੱਥੇ ਆ ਕੇ ਕਰਨੀ ਹੈਗੀ, ਚਾਹੇ ਮੈਨੂੰ ਮਤਲਬ ਵੀ ਇਹਨਾਂ ਦੀ ਗੱਲ ਦਾ ਪਤਾ ਆ ਚਾਹੇ ਕਿੱਦਾਂ ਆ।
ਹੂੰ।
ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਇਹਨਾਂ ਨੇ ਮੈਨੂੰ ਨਹੀਂ ਛੱਡਣਾ ਹੈਗਾ ਵੀ ਤੂੰ ਗੱਲਾਂ ਕਿਉਂ ਕਰਦੀ ਆਂ ਘਰ ਦੀਆਂ ਬਾਹਰ।
ਨਹੀਂ ਨਹੀਂ। ਨਹੀਂ, ਮੈਂ ਨਹੀਂ ਕੋਈ ਵੀ ਗੱਲ ਕਰਦੀ, ਓਦਾਂ ਮੈਂ ਤੁਹਾਡੇ ਵੀਰ ਜੀ ਨਾਲ ਕਰੂੰਗੀ ਗੱਲ ਵੀ ਇਹਦਾ ਕੀ ਹੱਲ ਹੋ ਸਕਦਾ ਵਾ।
ਹਾਂਜੀ।
ਇਹ ਥੋੜੀ ਆ ਵੀ ਇੱਕ ਬੰਦਾ ਆਪਣੇ ਘਰ ਚੰਗਾ ਭਲਾ ਹੋਵੇ ਤੇ ਦੂਜਾ ਬੰਦਾ ਆਪਣੇ ਘਰੋਂ ਆ ਕੇ ਤੇ ਉਹਨੂੰ ਸਤਾਈ ਜਾਵੇ, ਇਹ ਕਿੱਥੇ ਲਿਖਿਆ ਵਾ?
ਉਹੀ ਨਾ ਭਾਬੀ, ਮੈਂ ਵੀ ਚੱਲ ਤੁਹਾਡੇ ਨਾਲ ਗੱਲਬਾਤ ਕਰ ਲੈਨੀ ਆ, ਚੱਲ ਤੁਹਾਡੇ ਨਾਲ ਦੁੱਖ ਸੁੱਖ ਕਰ ਲੈਨੀ ਆ, ਨਹੀਂ ਤੇ ਮੈਂ ਵੀ ਇੱਥੇ ਆਪਣੇ ਮਨ ਦੇ ਵਿੱਚ ਰੱਖ ਰੱਖ ਕੇ ਨਾ ਗੱਲਾਂ ਤੇ ਸੱਚੀ ਮੈਂ ਤੇ ਆਪ ਪਰੇਸ਼ਾਨ ਹੋ ਗਈ ਆ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ, ਜੋ ਕਰਦੀ ਹੈ ਕਰ ਲੈਣ ਦੋ। ਇਹਨੂੰ ਅਜੇ ਨਹੀਂ ਸਮਝ ਆਉਣੀ, ਇਹਨੂੰ ਆਪਣੇ ਵੇਲੇ ਦੇ ਨਾਲ ਹੀ ਸਮਝ ਆਉਣੀ ਆ। ਤੇ ਆਪਣੇ ਕੋਲ ਗੱਲਾਂ ਰੱਖ ਰੱਖ ਕੇ ਤੇ ਐਵੇਂ ਆਪਣਾ ਆਪ ਨਾ ਖਰਾਬ ਕਰ ਲਿਓ। ਜਦੋਂ ਵੀ ਕੋਈ ਗੱਲ ਹੁੰਦੀ ਹੈ, ਮੈਂ ਤੇ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਕਿ ਮੈਨੂੰ ਦੱਸ ਜ਼ਰੂਰ ਦਿਆ ਕਰੋ।
ਹਾਂਜੀ ਹਾਂਜੀ, ਨਹੀਂ ਉਹ ਤੇ ਕੋਈ ਗੱਲ ਨਹੀਂ ਆ, ਚਲੋ ਮੈਂ ਨਾ ਰੱਖਦੀ ਆ।
ਹੈਂ, ਤੇ ਤੁਸੀਂ ਨਾ ਆਪਣਾ ਖਿਆਲ ਹੀ ਰੱਖਿਓ ਹੈਂ।
ਹਾਂਜੀ ਮੈਂ ਰੱਖਦੀ ਆ, ਮੈਨੂੰ ਜਾਪਦਾ ਬਾਹਰ ਡਏ ਆ ਆਵਾਜ਼ਾਂ ਮਾਰਨ, ਮੈਂ ਸੁਣਾ ਜਾ ਕੇ ਹੈਂ।
ਕੋਈ ਗੱਲ ਨਹੀਂ, ਤੁਸੀਂ ਸੁਣ ਲਓ, ਜੇ ਕੋਈ ਗੱਲਬਾਤ ਹੋਊਗੀ ਤੇ ਮੈਨੂੰ ਫੋਨ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ, ਚਲੋ ਠੀਕ ਹੈ।
ਚਲੋ ਠੀਕ ਹੈ ਦੀਦੀ, ਫਿਰ ਆਪਣਾ ਨਾ ਤੁਸੀਂ ਖਿਆਲ ਰੱਖਿਓ। ਹਾਂਜੀ।
ਦੱਸ ਹਾਂ ਸ਼ੁਦੈਣ, ਗੱਲਾਂ ਵੀ ਨਹੀਂ ਉਹ ਦੱਸਦੀ ਤੇ ਚੱਕਰਾਂ 'ਚ ਵੀ ਪਈ ਰਹਿੰਦੀ ਹੈ।